ਆਹ ਕਹਾਕਰ ਗਾ ਗੁਰੂ ਕੋਬਿੰਦ ਸਿੰਘ ਸਾਹੋ ਸਹਿਜ ਸਾ ਗੁਰੂ ਕੋਬਿੰਦ ਸਿੰਘ ਬਲਕਟੇਵ ਮੋਤਾ ਗੰਬੜਾ ਵਰਿਆਮ ਅਕੇਲਾ ਵਾਹੋ ਵਾਹੋ ਕੋਬਿੰਦ ਸਿੰਘ ਆਪੇ ਕੁਟੇਲਾ 탄탄 ਸਾਹਿਬ ਸ੍ਰੀ ਗੁਰੂ ਕੋਬਿੰਦ ਸਿੰਘ ਪਾਸ਼ਾ ਦੇ ਅਗਰ ਕੋਰੋ ਸਰਪਤ ਸੱਚਕੰਡ ਸਿੰਘ ਬੰਦੋਸ ਸਾਹਿਬ ਸ਼ੋਭਨੀ ਗੁਰਦਵਾਰ ਪੁੰਦਤ ਕਬਟੀ ਵਾਲੋ ਅਸਿਰ ਗਾਤ ਤੱਕ ਸਭ ਤੋਂ ਜੋ ਵਿਸ਼ੇਸ਼ ਨਗਰ ਕੀਤਾ ਉਹ ਆਰੰਭ ਹੋਇਆ ਜੋ ਸ਼ਹਿਰ ਦੇ ਵਕਾ ਹਸਤਾਨਾ ਤੋਂ ਹੁੰਦਾ ਹੋਇਆ ਸ਼ਾਮ ਨੂੰ ਸ੍ਰੀ ਗਾਤ ਤੱਕ ਸਾਹਿਬ ਕੇ ਸਮਾਪਤ ਹੋਏਗਾ ਜੋਨੇ ਦੁਆਰਾ ਪੰਚ ਮੱਟੀ ਵੱਲੋਂ ਯਾਤਰਾ ਵਾਸਤੇ ਜੋ ਸੰਗਤਾਂ ਦਰਸ਼ਨ ਕਰਨ ਵਾਸਤੇ ਉਹਨਾਂ ਵਾਸਤੇ ਵਿਸ਼ੇਸ਼ ਰੁਕੇਤੇ ਬੰਦ ਕੀਤੇ ਗਏ ਨੇ ਉਹਨਾਂ ਦੀ ਰਹਿائش ਦਾ ਨੰਗਰ ਪਛਾਦੇ ਦਾ ਉਹ ਜੋ ਗਰਮ ਜਲਦੀ ਸੇਵਾ ਉਹ ਵੀ ਤੋਂ ਕਰਮਾਂ ਵਿੱਚ ਚੱਲ ਰਹੀ ਆ ਸੰਗਤਾਂ ਵਾਸਤੇ ਗਰਮ ਵੈਢ ਵਿਛਾਏ ਗਏ ਨੇ ਤੋਂ ਸੰਗਤਾਂ ਬਹੁਤ ਉਤਸ਼ਾਹ ਨਾਲ ਇਸ ਤਰ੍ਹਾਂ ਦੇ ਰਿਸਾਲ ਲੈ ਰਹੀਆਂ ਲੱਖਾਂ ਦੀ ਤਾਰ ਤੁਸੀਂ ਦੇਖ ਸਕਦੇ ਹੋ ਸਕਤਾ ਜੋ ਇਸ ਨਗਰ ਵਿੱਚ ਮੁਜ਼ੇਰ ਕਰ ਰਹੀ ਹੈ ਸੋ ਸ਼ੋਮਨੀ ਗੁਰੂ ਪੁੰਦਰ ਕਪੜੀ ਸੇ ਦਰਵਾਸਾ ਵਾਲੋਂ ਹੋਰ ਵਿੱਚ ਕਰਤਾਵਾ ਦੇ ਕੋਤਿ ਪੁੱਜੇ ਗਏ ਨੇ ਜੋ ਗੁਰਪ੍ਰੋਨਸ ਪਰਪਤ ਉਹ ਜੋ ਲਗਾਤਾਰ ਦੀਵਾਨ ਸਦਾ ਸਜਾਏ ਜਾਣੇ ਨੇ ਇਸ ਕਰਕੇ ਸਮੁਜੀਆਂ ਕੜਗ ਮਾਹਲੇ ਵਸਕਤਾ ਜੋ ਦੇਸ਼ ਵਿੱਚ ਪੂਰਤੋ ਮਨਾ ਰਹੀਆਂ ਸਮਾਨ ਮਨਾ ਰਹੀਆਂ ਸਕਤਾ ਨੂੰ ਲੱਖ ਨਖ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੜਾ ਸ਼ੁਕਰਾਨਾ ਮਹਾਰਾਜ ਦਾ ਬਾਬਾ ਦੀਸ਼ੇ ਦਾ ਬਾਬਾ ਦੀਸ਼ੇ ਦੀ ਮਿਹਰਬਾਨੀ ਨਾਲ ਸੇਵਾ ਮਿਲਦੀ ਹੈ ਤੇ ਉਹਨਾਂ ਦੀ ਮਿਹਰਬਾਨੀ ਨਾਲ ਸੇਵਾ ਕਰ ਰਹੇ ਹਾਂ ਅੱਜ ਜੀ ਦਸਵੀਂ ਪਾਸ਼ੇ ਬੜਾ ਬੜਾ ਆਨੰਦ ਮਾ ਰਹੇ ਆ ਇਹ ਬੜਾ ਇੱਕ ਸੁਨਹਿਰੀ ਪਲ ਆ ਸਾਡੇ ਵਾਸਤੇ ਧੰਨ ਧੰਨ ਬਾਬਾ ਅਦੀਪ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਵੱਲੋਂ ਸੇਵਾ ਕੀਤੀ ਜਾਂਦੀ ਜੋ ਮਾਰੇ ਦਾ ਗਮ ਹੁੰਦਾ ਜੀ ਉਹ ਉਹ ਚੀਜ਼ ਵੱਲੋਂ ਸੇਵਾ ਕੀਤੀ ਜਾਂਦੀ ਤੇਰੇ ਜਿੰਦਾ ਕਿ ਸੁਨਦਾਂ ਦੀ ਸੇਵਾ ਤਾਂ ਦੇ ਰਿਹਾ ਬਾਬਾ ਅਦੀਪ ਸਿੰਘ ਦਾ ਸ਼ੁਕਰਾਨਾ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨਾਂ ਕੀ ਅਜਨਗਰ ਕੀ ਤਰਵਾਣਾ ਆਇ ਕਿ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹ ਪ੍ਰਗਟਿਓ ਮਰਦੇ ਗੰਬੜਾ ਵਰਿਆਵ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਗਲਾ ਸਹੇਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਟਨਾ ਸ਼ਹਿਰ ਵਿਖੇ ਭਾਵਨੇ ਉਹਦੇ ਮਹਾਵਾਕਾ ਅਨੁਸਾਰ ਅੱਜ ਦੇ ਸ਼ੁਭ ਦਿਹਾੜੇ ਤੇ ਪੜਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮਾਤਾ ਗੁਜਰੀ ਜੀ ਦੀ ਪਾਵਨ ਪਵਿੱਤਰ ਕੋਠ ਤੋਂ ਸਾਹਿਬ ਸਤਿਗੁਰੂ ਸ੍ਰੀ ਗੁਰਤੇਗ ਬਾਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ ਇਨ੍ਹਾਂ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਪੜਨਾ ਸਾਹਿਬ ਵਿਖੇ ਸਤਿਕਾਰ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਸਮੁੱਚੇ ਗੁਰੂ ਧਾਮਾਂ ਗੁਰੂ ਘਰਾਂ ਵਿੱਚ ਵਿਸ਼ੂ ਘਰਦੀਆਂ ਸੰਗਤਾਂ ਵੱਲੋਂ ਘਰ-ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸਵਾ ਦੇ ਮਾਅਵਕ ਅਨਸਾਰ ਵਿਸ਼ੂ ਪਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਜਿੱਥੇ ਅੱਜ ਤੰਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਰਸ਼ ਆਇਆ ਏਟ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਏਟ ਨਗਾਰਿਆਂ ਤੌਸਿਆਂ ਦੀਆਂ ਝੋਟਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਹੋਇਆ ਆਪ ਸੰਗਤਾਂ ਦਰਸ਼ਨ ਦੇਦਾਰ ਕਰ ਰਹੇ ਹੋ ਸੋ ਉੱਥੇ ਨਾਲ-ਨਾਲ ਪਰਸੋਂ 6 ਤਰੀਕ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਗੁਰਦੁਆਰਾ ਬਾਬਾ ਕਾਲਰਾਏ ਸਾਹਿਬ ਵਿਖੇ 9 ਤੋਂ 12 ਵਜੇ ਤੱਕ ਜਲੌਸ ਸਜਾਏ ਜਾਣਗੇ ਸ਼ਾਮਾਂ ਨੂੰ ਦੀਪਮਾਲਾ ਹੋਵੇਗੀ ਆਤਸਵਾਜੀ ਹੋਵੇਗੀ ਸ਼੍ਰੋਮਲਿੰਗ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਵੱਡੇ ਪ੍ਰਬੰਧ ਕਰਕੇ ਜਿੱਤੇ ਮਹਾਨ ਗੁਰਮਤ ਸਮਾਗਮ ਕਰਵਾਏ ਜਾ ਰਹੇ ਆਪਜੀ ਪਰਵਾਰਾ ਸਨੇਤ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰੋ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਤੇ ਪੰਜ ਪਿਆਰੇ ਸਿੰਘਾਂ ਵੱਲੋਂ ਸਮੂਹ ਵਿਸ਼ਵ ਭਰ ਦੇ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ